ਅਸੀਂ ਬਹੁਤ ਛੋਟੇ ਹੁੰਦੇ, ਸਾਡੇ ਮਦਰ ਨੂੰ ਬਹੁਤ ਸ਼ੌਂਕ ਸੀਗਾ dogs ਦਾ, ਬਿੱਲੀਆਂ ਦਾ। ਛੋਟੇ ਹੁੰਦੇ ਹੁੰਦੇ ਅੱਗੇ ਵੱਡੇ ਹੁੰਦੇ ਕਿ ਸਾਨੂੰ ਆਪ ਨੂੰ ਸ਼ੌਂਕ ਪੈਂਦਾ ਗਿਆ। ਫਿਰ ਜਦੋਂ ਦੇਖਿਆ ਵੀ ਇਹਨਾਂ ਦੀ ਕੇਅਰ ਕਰਨ ਵਾਲਾ ਕੋਈ ਨਹੀਂ ਹੈ, ਸਮਝਾਉਣ ਵਾਲਾ। ਜਦੋਂ ਛੋਟੇ ਹੁੰਦੇ ਸੀ ਉਸ ਟਾਈਮ ਜੇਬ 'ਚ ਪੈਸੇ ਨਹੀਂ ਹੁੰਦੇ ਸੀਗੇ। ਚਲੋ ਤਾਂ ਵੀ ਬੱਚਾ ਕੋਈ ਬਿਮਾਰ ਹੋਣਾ, ਘਰੇ ਚੱਕ ਲੈਣਾ, ਉਹਦੀ ਸੇਵਾ ਕਰ ਲੈਣੀ। ਵੱਡੇ ਹੋ ਗਏ, ਜਦੋਂ ਰੱਬ ਨੇ ਦਾਤ ਬਖਸ਼ੀ ਆਪਣੇ ਕੋਲੇ, ਚਲੋ ਵਧੀਆ ਵਪਾਰ ਚਲਾਇਆ ਮਾਲਕ ਨੇ, ਤਾਂ ਆਪਾਂ ਨੇ ਸੇਵਾ ਕਰਨੀ ਸ਼ੁਰੂ ਕਰਤੀ। ਕਹਿਣਾ ਭਾਈ ਉੱਥੇ ਪਹੁੰਚ ਜਾ ਵੀ ਐਂ ਨੰਬਰ ਲਾ ਜਾ ਬੰਦੇ ਦਾ ਵੀ ਐਂ ਕੁੱਤਾ ਪਿਆ ਉੱਥੇ, ਜ਼ਖਮੀ ਪਿਆ, ਕੀੜੇ ਪਏ, ਚੱਕ ਕੇ ਘਰੇ ਲੈ ਆ।
ਜੀ।
ਅਸੀਂ ਉਹਦਾ ਇਲਾਜ ਕਰਦੇ ਹਾਂ, ਡਾਕਟਰ ਕੋਲ ਲੈ ਕੇ ਇਲਾਜ ਕਰਾਉਂਦੇ ਹਾਂ, ਦਵਾਈਆਂ ਲਾਉਂਦੇ ਹਾਂ। ਜਦੋਂ ਠੀਕ ਬਿਲਕੁਲ ਫਿੱਟ ਹੋ ਜਾਵੇ, ਫਿਰ ਇਹਨੂੰ ਚੱਕ ਕੇ ਜਿੱਥੋਂ ਲੈ ਕੇ ਆਏ ਉੱਥੇ ਛੱਡ ਦਿੰਦੇ ਹਾਂ।
ਜੀ।
ਰੋਟੀ ਮੰਗੀ ਰੱਬ ਕੋ ਆਪਣੇ ਸਾਡੇ ਵਾਸਤੇ ਕਿ ਇਨਸਾਨ ਨੂੰ ਰੋਟੀ ਦਿਓ, ਜੇ ਇਹਨਾਂ ਨੂੰ ਇਹ ਇਹਨਾਂ ਨੂੰ ਰੱਬ ਦੇਗਾ ਤਾਂ ਇਹਨਾਂ ਨੇ ਸਾਨੂੰ ਆਪੇ ਦੇ ਦੇਣੀ। ਬਟ ਕਈ ਲੋਕ ਅੱਜ ਕੱਲ੍ਹ ਇੱਦਾਂ ਦੇ ਨੇ ਕਿ ਇਹ ਗੱਲ ਨਹੀਂ ਸਮਝ ਪਾਉਂਦੇ।
ਬਿਲਕੁਲ।
ਬਟ ਜਦੋਂ ਜਿਹੜੀ ਇਹਨਾਂ ਦੀ ਜਦੋਂ ਜੇ ਤੁਸੀਂ ਇਹਨੂੰ ਰੋਟੀ ਦਿਓਗੇ ਨਾ, ਜੇ ਇਹਦੀ ਦੁਆ ਤੁਹਾਨੂੰ ਉੱਥੇ ਤੱਕ ਪਹੁੰਚਾ ਸਕਦੇ ਜਿੱਥੇ ਤੱਕ ਆਮ ਇਨਸਾਨ ਨਹੀਂ ਪਹੁੰਚਾ ਸਕਦਾ।
ਦੋ ਭਰਾ ਸਾਡੇ ਨਾਲ ਮੌਜੂਦ ਨੇ, ਭਾਨੂ ਪ੍ਰਤਾਪ ਸਿੰਘ ਤੇ ਸੂਰਿਆ ਪ੍ਰਤਾਪ ਸਿੰਘ। ਆਪਾਂ ਅੱਜ ਇਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਸ਼ੌਂਕ ਕਿਵੇਂ ਪਿਆ ਤੇ ਕੀ ਕਹਾਣੀ ਆ ਇਹਦੇ ਪਿੱਛੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਜੀ।
ਕੀ ਹਾਲ ਚਾਲ ਹੈ ਸਰ?
ਬਸ ਤੁਹਾਡਾ ਆਸ਼ੀਰਵਾਦ ਮਹਾਰਾਜ ਦੇ, ਚੜ੍ਹਦੀ ਕਲਾ ਹੈ।
ਸਰ ਸ- ਤੁ- ਤੁਹਾਡੀ ਗੱਲ ਕਰੀਏ, ਤੁਸੀਂ ਤਾਂ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਹਮੇਸ਼ਾ ਹੀ ਚਰਚੇ ਦਾ ਵਿਸ਼ੇ ਰਹਿੰਦੇ ਹੋ, ਪਰ ਸਰ ਅੱਜ ਅਸੀਂ ਤੁਹਾਡਾ ਇੱਕ ਅਲੱਗ ਹੀ ਰੂਪ ਦੇਖ ਰਹੇ ਕਿ ਸਟਰੀਟ ਡੌਗ ਦੀ ਸ਼ੇ- ਸੇਵਾ ਕਰ ਰਹੇ ਹੋ। ਪਹਿਲਾਂ ਤਾਂ ਇਹ ਦੱਸੋ ਕਿੱਦਾਂ ਮਨ ਦੇ ਵਿੱਚ ਪ੍ਰੇਰਨਾ ਆਈ ਕਿ ਹਾਂ ਸਟਰੀਟ ਡੌਗ ਦੀ ਸੇਵਾ ਕਰਨੀ ਹੈ, ਤੇ ਅੱਜ ਤੱਕ ਕਿੰਨੇ ਕੁ ਜ਼ਿਆਦਾ ਸਟਰੀਟ ਡੌਗ ਦੀ ਜਿਹੜੀ ਤੁਸੀਂ ਸੇਵਾ ਕਰ ਚੁੱਕੇ ਹੋ?
ਅਸੀਂ ਬਹੁਤ ਛੋਟੇ ਹੁੰਦੇ, ਸਾਡੇ ਮਦਰ ਨੂੰ ਬਹੁਤ ਸ਼ੌਂਕ ਸੀਗਾ dogs ਦਾ, ਬਿੱਲੀਆਂ ਦਾ। ਛੋਟੇ ਹੁੰਦੇ ਹੁੰਦੇ ਅੱਗੇ ਵੱਡੇ ਹੁੰਦੇ ਕਿ ਸਾਨੂੰ ਆਪ ਨੂੰ ਸ਼ੌਂਕ ਪੈਂਦਾ ਗਿਆ। ਫਿਰ ਜਦੋਂ ਦੇਖਿਆ ਵੀ ਇਹਨਾਂ ਦੀ ਕੇਅਰ ਕਰਨ ਵਾਲਾ ਕੋਈ ਨਹੀਂ ਹੈ, ਸਮਝਾਉਣ ਵਾਲਾ। ਜਦੋਂ ਛੋਟੇ ਹੁੰਦੇ ਸੀ ਉਸ ਟਾਈਮ ਜੇਬ 'ਚ ਪੈਸੇ ਨਹੀਂ ਹੁੰਦੇ ਸੀਗੇ। ਚਲੋ ਤਾਂ ਵੀ ਬੱਚਾ ਕੋਈ ਬਿਮਾਰ ਹੋਣਾ, ਘਰੇ ਚੱਕ ਲੈਣਾ, ਉਹਦੀ ਸੇਵਾ ਕਰ ਲੈਣੀ। ਵੱਡੇ ਹੋ ਗਏ, ਜਦੋਂ ਰੱਬ ਨੇ ਦਾਤ ਬਖਸ਼ੀ ਆਪਣੇ ਕੋਲੇ, ਚਲੋ ਵਧੀਆ ਵਪਾਰ ਚਲਾਇਆ ਮਾਲਕ ਨੇ, ਤਾਂ ਆਪਾਂ ਨੇ ਸੇਵਾ ਕਰਨੀ ਸ਼ੁਰੂ ਕਰਤੀ।
ਜੀ।
ਸਟਾਰਟਿੰਗ ਤੋਂ ਹੀ ਮੈਂ, ਮੇਰਾ ਬ੍ਰਦਰ ਬਹੁਤ, ਮਤਲਬ ਅਸੀਂ ਕੋਈ ਸਾਨੂੰ ਜਾਨਵਰ ਜ਼ਖਮੀ ਮਿਲ ਜਾਵੇ, ਸਾਨੂੰ ਕੋਈ ਜਾਨਵਰ ਕੋਈ ਇਹੋ ਜਿਹਾ ਮਿਲ ਜਾਵੇ ਜਿਹਦੇ ਕੀੜੇ ਪਏ ਹੋਣ, ਲੱਤ ਵੱਢੀ ਹੋਵੇ, ਕੁਛ ਵੀ ਹੋਵੇ, ਤਾਂ ਸਾਡੇ ਕੋਲ ਜੇ ਫੋਨ ਆ ਜਾਵੇ, ਸਾਡੇ ਤੋਂ ਉਹਨਾਂ ਕੋਲ ਨਹੀਂ ਰਹਿ ਹੁੰਦਾ। ਫਿਰ ਚਾਹੇ ਮੈਂ ਪਹੁੰਚਾ ਨਾ ਪਹੁੰਚਾ, ਮੇਰਾ ਛੋਟਾ ਬ੍ਰਦਰ ਜ਼ਰੂਰ ਉਹਨਾਂ ਨੂੰ ਕਹਿਣਾ ਭਾਈ ਉੱਥੇ ਪਹੁੰਚ ਜਾਵੇ, ਐਂ ਨੰਬਰ ਲਾ ਜਾ ਬੰਦੇ ਦਾ ਵੀ ਐਂ ਕੁੱਤਾ ਪਿਆ ਉੱਥੇ, ਜ਼ਖਮੀ ਪਿਆ, ਕੀੜੇ ਪਏ, ਚੱਕ ਕੇ ਘਰੇ ਲੈ ਆ।
ਜੀ।
ਅਸੀਂ ਉਹਦਾ ਇਲਾਜ ਕਰਦੇ ਹਾਂ, ਡਾਕਟਰ ਕੋਲ ਲੈ ਕੇ ਇਲਾਜ ਕਰਾਉਂਦੇ ਹਾਂ, ਦਵਾਈਆਂ ਲਾਉਂਦੇ ਹਾਂ। ਜਦੋਂ ਠੀਕ ਬਿਲਕੁਲ ਫਿੱਟ ਹੋ ਜਾਵੇ, ਫਿਰ ਇਹਨੂੰ ਚੱਕ ਕੇ ਜਿੱਥੋਂ ਲੈ ਕੇ ਆਏ ਉੱਥੇ ਛੱਡ ਦਿੰਦੇ ਹਾਂ।
ਜੀ। ਤੇ ਅ, ਭਾਜੀ ਤੁਸੀਂ ਦੱਸੋ, ਤੁਸੀਂ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ ਸਟਰੀਟ ਸੇਵਾ ਕਰਕੇ, ਡੌਗ ਦੀ ਤੁਸੀਂ ਸੇਵਾ ਕਰ ਰਹੇ ਹੋ, ਬੇਜ਼ੁਬਾਨਾਂ ਦੀ? ਜੇ ਆਪਾਂ ਆਪਣੇ ਦੁੱਖ ਦੀ ਗੱਲ ਕਰ ਰਹੇ ਹਾਂ, ਹੁਣ ਠੰਡ ਆ, ਅਸੀਂ ਕਹਿ ਸਕਦੇ ਹਾਂ ਮੈਨੂੰ ਠੰਡ ਲੱਗ ਰਹੀ ਹੈ, ਮੈਨੂੰ ਰਜਾਈ ਦੇ ਦਿਓ, ਮੈਨੂੰ ਸਵੈਟਰ ਦੇ ਦਿਓ, ਪਰ ਇਹ ਨਹੀਂ ਕਹਿ ਸਕਦੇ। ਕਿੱਦਾਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਬਾਕੀਆਂ ਦਾ ਪਤਾ ਨਹੀਂ, ਬਟ ਮੈਨੂੰ ਮਤਲਬ ਇਹਨਾਂ ਦੀ ਸੇਵਾ ਕਰਕੇ ਨਾ ਦਿਲ ਨੂੰ ਬਹੁਤ ਸਕੂਨ ਮਿਲਦਾ।
ਜੀ।
ਦੇਖੋ ਪਤਾ ਕੀ ਗੱਲ ਆ, ਇਹਨਾਂ ਨੇ ਰੋਟੀ ਮੰਗੀ ਰੱਬ ਕੋ ਆਪਣੇ ਸਾਡੇ ਵਾਸਤੇ ਕਿ ਇਨਸਾਨ ਨੂੰ ਰੋਟੀ ਦਿਓ, ਜੇ ਇਹਨਾਂ ਨੂੰ ਇਹ ਇਹਨਾਂ ਨੂੰ ਰੱਬ ਦੇਗਾ ਤਾਂ ਇਹਨਾਂ ਨੇ ਸਾਨੂੰ ਆਪੇ ਦੇ ਦੇਣੀ। ਬਟ ਕਈ ਲੋਕ ਅੱਜ ਕੱਲ੍ਹ ਇੱਦਾਂ ਦੇ ਨੇ ਕਿ ਇਹ ਗੱਲ ਨਹੀਂ ਸਮਝ ਪਾਉਂਦੇ।
ਬਿਲਕੁਲ।
ਬਟ ਜਦੋਂ ਜਿਹੜੀ ਇਹਨਾਂ ਦੀ ਜਦੋਂ ਜੇ ਤੁਸੀਂ ਇਹਨੂੰ ਰੋਟੀ ਦਿਓਗੇ ਨਾ, ਜੇ ਇਹਦੀ ਦੁਆ ਤੁਹਾਨੂੰ ਉੱਥੇ ਤੱਕ ਪਹੁੰਚਾ ਸਕਦੇ ਜਿੱਥੇ ਤੱਕ ਆਮ ਇਨਸਾਨ ਨਹੀਂ ਪਹੁੰਚਾ ਸਕਦਾ।
ਭਾਈ ਜਦੋਂ ਤੁਸੀਂ ਦੇਖਦੇ ਹੋ ਕਿ ਹਾਂ ਡੌਗ ਆ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈ, ਆਪਾਂ ਦੇਖਦੇ ਕਈ ਵਾਰੀ ਕੀੜੇ ਪੈ ਰਹੇ ਆ, ਕੋਈ ਪ੍ਰੋਬਲਮ ਹੋ ਰਹੀ ਹੈ, ਕਿੰਨੇ ਕੁ ਜ਼ਿਆਦਾ ਦੁੱਖ ਹੁੰਦਾ ਹੈ?
ਦੇਖੋ ਜੀ, ਪਤਾ ਦੁੱਖ ਤਾਂ ਬਹੁਤ ਹੁੰਦਾ। ਜਿਵੇਂ ਹੁਣ ਜਿਵੇਂ ਮਤਲਬ ਕਿ ਅੱਜ ਮੇਰਾ ਘਰ ਦਾ ਹੀ ਕੋਈ ਮੈਂਬਰ ਆ, ਕੋਈ ਕਿਸੇ ਨੂੰ ਇੱਦਾਂ ਬਿਮਾਰੀ ਪੈ ਜਾਂਦੀ, ਆਪਾਂ ਨੂੰ ਦੁੱਖ ਲੱਗਦਾ ਹੀ ਲੱਗਦਾ।
ਜੀ ਬਿਲਕੁਲ।
ਬਟ ਜੇ ਇਹ ਆਪਾਂ ਤਾਂ ਬੋਲ ਕੇ ਦੱਸ ਸਕਦੇ ਹਾਂ ਕਿ ਸਾਨੂੰ ਮੈਨੂੰ ਅੱਜ ਬਿਮਾਰੀ ਆ, ਇਹ ਹੋ ਗਿਆ, ਮੇਰਾ ਦਰਦ ਹੋ ਰਿਹਾ, ਬਟ ਇਹ ਨਹੀਂ ਦੱਸ ਸਕਦੇ।
ਬਿਲਕੁਲ।
ਇਹ ਤਾਂ ਆਪਾਂ ਨੇ ਇਨਸਾਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਨੂੰ ਦੇਖਣਾ ਚਾਹੀਦਾ ਜੇ ਕੋਈ ਕਿਸੇ ਨੂੰ ਡੋਗ ਨੂੰ ਕੋਈ ਬਿਮਾਰੀ ਆ, ਕੋਈ ਨੁਕਸਾਨ, ਉਹਦੇ ਲੱਤ ਟੁੱਟੀ ਆ, ਕੁਛ ਵੀ ਆ, ਅਤੇ ਆਪਾਂ ਉਹਦੀ ਹੈਲਪ ਕਰੀਏ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ।
ਜੀ, ਕਿੰਨੇ ਡੌਗਸ ਹੈ ਜਿਹੜੇ ਤੁਸੀਂ ਰੱਖੇ ਹੋਏ ਨੇ ਤੇ ਕਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਸੇਵਾ ਤੁਸੀਂ ਕਰਦੇ ਹੋ?
ਦੇਖੋ, ਜਿਵੇਂ ਮਤਲਬ ਕਿ ਆਲੇ ਦੁਆਲੇ ਏਰੀਆ ਦਾ ਜਿਵੇਂ ਮਤਲਬ ਹੈਗੇ ਆ ਵੀਹ ਪੱਚੀ ਡੋਗਸ ਨੇ ਜਿਨ੍ਹਾਂ ਦੀ ਮਤਲਬ ਡੇਲੀ ਸਾਡੇ ਘਰੋਂ ਹੀ ਮਤਲਬ ਸ਼ਾਮ ਦੀ ਰੋਟੀ ਵਗੈਰਾ ਜਾਂਦੀ ਹੈ, ਜਾਂ ਆਲੇ ਜਿਨ੍ਹਾਂ ਦੀ ਮਤਲਬ ਉਹਨਾਂ ਨੂੰ ਠੰਡ ਵਿੱਚ ਕੱਪੜੇ ਵਗੈਰਾ ਜਾਂ ਉਹਨਾਂ ਦੇ ਬਿਸਤਰੇ ਵਗੈਰਾ, ਉਹਨਾਂ ਦੀ ਸੇਵਾ ਸਿਰਫ ਅਸੀਂ ਕਰਦੇ। ਮਤਲਬ ਆਲੇ ਦੁਆਲੇ ਵੀਹ ਪੱਚੀ ਡੋਗ ਹੈਗੇ ਨੇ। ਬਾਕੀ ਮਤਲਬ ਆਲੇ ਦੁਆਲੇ ਏਰੀਆ ਸਭ ਨੂੰ ਪਤਾ ਕਿ ਹਾਂਜੀ ਮੈਂ ਇੱਥੇ ਮੁੰਡਾ ਹੈਗਾ ਸੂਰਿਆ ਨਾਲ, ਉਹ ਸੇਵਾ ਕਰਦਾ। ਜੇ ਕਿਸੇ ਨੂੰ ਕੁੱਤੇ ਨੂੰ ਕੋਈ ਵੀ ਲੋੜ ਹੋ ਜਾਂਦੀ ਹੈ, ਕੁਛ ਵੀ ਹੋ ਜਾਂਦੀ, ਬਿਮਾਰ ਹੋ ਜਾਂਦਾ, ਉਹ ਮੈਨੂੰ ਫੋਨ ਕਰ ਦਿੰਦੇ ਅਤੇ ਜਾ ਕੇ ਮੈਂ ਉੱਥੇ ਮਤਲਬ ਜੋ ਵੀ ਮੇਰੇ ਹਿਸਾਬ ਦੇ ਨਾਲ ਜਿੰਨਾ ਵੀ ਮੇਰੇ ਤੋਂ ਹੁੰਦਾ, ਮੈਂ ਉਹ ਡੋਗ ਦੀ ਸੇਵਾ ਕਰ ਦਿੰਦਾ।
ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਵਫਾਦਾਰੀ ਦੇਖੋ, ਤੁਸੀਂ ਬੈਠੇ ਹੋ ਉੱਥੇ, ਉਹ ਗੇਟ ਤੇ ਖੜਾ, ਕੈਮਰਾਮੈਨ ਕੋ ਮਾੜਾ ਦਿਖਾਇਓ ਭਾਜੀ, ਉੱਥੇ ਉਹ ਖੜਾ ਆ।
ਜੀ ਬਿਲਕੁਲ। ਜੀ।
ਉਹਨੂੰ ਇਹ ਹੈਗਾ ਵੀ ਮੇਰੇ ਮਾਲਕਾਂ ਦੇ ਜਿਹੜੇ ਮੇਰੇ ਆਪਣੇ ਆ ਵੀ ਉਹਨਾਂ ਕੋਲੇ ਕਿਹੜੇ ਨਵੇਂ ਬੰਦੇ ਆਏ ਨੇ, ਉਹਨੂੰ ਟੈਨਸ਼ਨ ਹੋਈ ਪਈ ਆ ਵੀ ਮੈਂ ਉਹ ਗੇਟ ਤੇ ਤਾਂ ਖੜਾ ਆ।
ਬਿਲਕੁਲ।
ਦੇਖੋ ਐਡੀ ਵਫਾਦਾਰ ਕੌਮ ਆ ਇਹ ਵੀ ਅਸੀਂ ਚਾਹੀਦਾ ਦੋ ਵਕਤ ਦੀ ਰੋਟੀ ਵੀ ਪਾਉਣੀ, ਸਾਡੀ ਚਲੋ ਕੀ ਔਕਾਤ ਆ ਵੀ ਕੀ ਪਤਾ ਅਸੀਂ ਇਹਨਾਂ ਦਿੱਤਾ ਅਸੀਂ ਖਾ ਰਹੇ ਹਾਂ, ਇਹਨਾਂ ਇਹਨਾਂ ਕੋਲ ਸਾਡੇ ਵਪਾਰ ਚੱਲ ਰਹੇ ਨੇ।
ਜੀ।
ਤੇ ਮਤਲਬ ਉਹਨੂੰ ਟੈਨਸ਼ਨ ਹੈ ਵੀ ਸਾਡੇ ਮਾਲਕਾਂ ਕੋਲ ਬੰਦੇ ਬੰਦੇ ਬੈਠੇ ਆ ਵੀ ਕੌਣ ਨੇ ਨਵੇਂ ਬੰਦੇ, ਤਾਂ ਉਹ ਗੇਟ ਤੇ ਬੈਠਾ।
ਜੀ। ਅੱਛਾ ਭਾਜੀ, ਕਦੇ ਇੱਦਾਂ ਹੋਇਆ ਹੋਵੇ ਕਿ ਅ, ਰੋਟੀ ਤੇ ਪਾਣੀ ਹੈ, ਦੁੱਧ ਪਾਣਾ ਆ, ਪਰ ਫਾਈਨੈਂਸ਼ੀਅਲ ਪ੍ਰੋਬਲਮ ਜਿਹੜੀ ਆ ਗਈ ਹੋਵੇ ਤੇ ਕੋਲ ਪੈਸਾ ਨਾ ਹੋਵੇ, ਕੁਝ ਇੱਦਾਂ ਦਾ ਹੋਇਆ ਹਾਦਸਾ?
ਇਹ ਤਾਂ ਹੁਣ ਜਦੋਂ ਕੀ ਦੱਸਾਂ ਮੈਂ, ਬੜੀ ਵਾਰ ਹੁੰਦਾ ਆ। ਦੇਖੋ ਅਸੀਂ ਕੋਈ ਠੱਗੀ ਠੋਰੀ ਤਾਂ ਕਰਦੇ ਨਹੀਂ, ਵਪਾਰੀ ਲੋਕ ਆ, ਵਪਾਰ ਕਰਦੇ ਆ, ਇਮਾਨਦਾਰੀ ਦੀ ਰੋਟੀ ਖਾਂਦੇ, ਇਮਾਨਦਾਰੀ ਨਾਲ ਕਮਾਉਂਦੇ ਆ।
ਜੀ ਬਿਲਕੁਲ। ਹੂੰ।
ਤਾਂ ਇਮਾਨਦਾਰੀ ਵਿੱਚ ਕਈ ਵਾਰ ਉਤਾਰ ਚੜ੍ਹਾਅ ਵੀ ਆ ਜਾਂਦੇ ਆ।
ਜੀ।
ਤੇ ਕਦੇ ਮੈਨੂੰ ਕਾਫੀ ਦੋ ਮਹੀਨੇ ਦੋ ਕੁ ਮਹੀਨੇ ਪਹਿਲੇ ਦੀ ਗੱਲ ਆ, ਮੈਨੂੰ ਬ੍ਰਦਰ ਛੋਟਾ ਕਹਿੰਦਾ ਕਹਿੰਦਾ ਭਾਜੀ ਯਾਰ ਇਹ ਦੇਖੋ ਪੰਜ ਕਿਲੋ ਸਵੇਰੇ, ਪੰਜ ਕਿਲੋ ਸ਼ਾਮੀ, ਦੋ ਟਾਈਮ ਦੁੱਧ ਆਉਂਦਾ।
ਦੋ।
ਔਰ ਕਿੰਨੀਆਂ ਰੋਟੀ ਬੰਦੇ ਕੋਲ ਤੀਹ ਕੁ ਚਾਲੀ ਚਾਲੀ ਕੁ ਰੋਟੀਆਂ ਸਾਡੇ ਘਰੇ ਬਣਦੀਆਂ ਨੇ, ਜਿਹਨੂੰ ਅਸੀਂ ਚੂਰ ਕੇ ਇਹਨਾਂ ਨੂੰ ਪਾਉਂਦੇ ਹਾਂ।
ਜੀ।
ਤੇ ਮਤਲਬ ਕਈ ਵਾਰ ਇੱਕ ਦਿਨ ਕਹਿੰਦਾ ਭਾਜੀ ਯਾਰ ਕੁਦਰਤੀ ਕਿਸੇ ਦੀ ਪੇਮੈਂਟ ਕਰਨੀ ਸੀ, ਕਿਸੇ ਪਾਰਟੀ ਪੇਮੈਂਟ ਕਰਤੀ ਸੀ, ਜੇਬ 'ਚ ਰੁਪਈਆ ਨਹੀਂ।
ਹੂੰ। ਹੂੰ।
ਔਰ ਇਹ ਕਹਿੰਦਾ ਬਾਈ ਜੀ ਕਿੱਦਾਂ ਕਰੀਏ ਵੀ ਇਹਨਾਂ ਦੀ ਰੋਟੀ ਪਾਣੀ ਦਾ ਵੀ ਸਿਸਟਮ ਕਿੱਦਾਂ ਬਣੂਗਾ। ਅਤੇ ਮੈਂ ਇਹਦੀ ਸ਼ਕਲ ਦੇਖਿਆ, ਮੇਰੇ ਹੱਥ ਛੱਲਾ ਸੀਗਾ ਇੱਕ, ਮੈਂ ਬਣਵਾਇਆ ਸੀ, ਬੜੇ ਸ਼ੌਂਕ ਨਾਲ ਬਣਵਾਇਆ ਸੀਗਾ।
ਹੂੰ।
ਮੈਂ ਉਹਨੂੰ ਉਤਾਰ ਕੇ ਐਂ ਦੇ ਦਿੱਤਾ, ਮੈਂ ਕਿਹਾ ਇਹਨੂੰ ਸੇਲ ਕਰਿਆ।
ਹੂੰ।
ਕਹਿੰਦਾ ਬਾਈ ਛੱਲਾ, ਮੈਂ ਕਹਿੰਦਾ ਫਿਰ ਬਣ ਜੂਗਾ, ਕਿਹੜੀ ਗੱਲ ਆ, ਇਹ ਤਾਂ ਹੱਥ ਦੀ ਮੈਲ ਹੈ ਪੈਸਾ ਤਾਂ ਅੱਜ ਨਹੀਂ ਫਿਰ ਬਣ ਜੂ, ਕਿਹੜੀ ਗੱਲ ਹੈ।
ਬਿਲਕੁਲ। ਜੀ।
ਇਹ ਇਹ ਨਹੀਂ ਭੁੱਖੇ ਸੌਣੇ ਚਾਹੀਦੇ।
ਜੀ।
ਔਰ ਤੁਸੀਂ ਬਲੀਵ ਨਹੀਂ ਕਰਵਾਉਣਾ, ਸਾਡੇ ਦੇ ਮਤਲਬ ਪਰਿਵਾਰ 'ਤੇ ਇੰਨੀ ਕਿਰਪਾ ਆ, ਜਿਸ ਲਾਈਨ 'ਚ ਮੈਂ ਸੰਬੰਧ ਰੱਖਦਾ ਆ, ਮੈਂ ਬੜੀ ਵਾਰ ਬਚਿਆ।
ਜੀ।
ਮੇਰੇ ਤਾਂ ਕਾਫੀ ਵਾਰ ਅਟੈਕ ਹੋਣ ਦੇ ਚਾਂਸਸ ਵੀ ਹੋਏ, ਰੱਬ ਜਾਣੇ ਵੀ ਇਹਨਾਂ ਨੇ ਬਚਾਇਆ ਵੀ ਬੰਦੇ ਮੇਰੇ ਕੋਲੋਂ ਐਂ ਲੰਘ ਰਹੇ ਆ ਮੈਨੂੰ ਮਾਰਨ ਲਈ, ਪਰ ਉਹ ਮਿਸ ਮਤਲਬ ਕਹਿ ਦੀ ਪਜ਼ਲ ਹੋ ਗਏ ਜਾਂ ਮੈਂ ਅੱਗੇ ਨਿਕਲ ਗਿਆ। ਮਤਲਬ ਬਹੁਤ ਵਾਰੀ ਇਹਨਾਂ ਨੇ ਸਾਡੀ ਸੇਫ ਸਾਈਡ ਕੀਤੀ ਆ। ਔਰ ਮਤਲਬ ਅਸੀਂ ਇੰਨੇ ਕੁ ਮਤਲਬ ਇਹਨਾਂ ਕੁਛ ਹੋ ਜਾਵੇ ਨਾ, ਮਤਲਬ ਸਾਡੀ ਆਤਮਾ ਤੋਂ ਕੁਰਲਾ ਜਾਂਦੀ। ਜੇ ਕੋਈ ਬੰਦਾ ਮੈਂ ਕੋਈ ਵੀਡੀਓ ਦੇਖਦਾ ਨਾ ਕੋਈ ਕੁੱਤੇ ਨੂੰ ਮਾਰਦਾ ਕੁੱਟਦਾ ਆ, ਤੇ ਮੇਰਾ ਮਨ ਕਰਦਾ ਇਹ ਤਾਂ ਗੁੱਟ ਲਾ ਦੇਵਾਂ ਹਰਾਮਜ਼ਾਦੇ ਦਾ ਮੈਂ।
ਰਿਐਲਿਟੀ ਮਜ਼ਾਕ ਨਹੀਂ ਕਰਦਾ। ਫਿਰ ਜੋ ਮੈਨੂੰ ਸਜ਼ਾ ਭੁਗਤਣੀ ਮੈਂ ਭੁਗਤ ਲੂੰਗਾ। ਕਈ ਵਾਰੀ ਦੇਖਦੇ ਹਾਂ ਵੀਡੀਓ 'ਚ।
ਅੱਛਾ, ਜਿਵੇਂ ਆਪਾਂ ਦੇਖਦੇ ਹਾਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਆ ਜਾਂ ਆਪਾਂ ਰਿਐਲਿਟੀ ਦੇ ਵਿੱਚ ਵੀ ਦੇਖਦੇ ਹਾਂ, ਬਹੁਤ ਜ਼ਿਆਦਾ ਡੌਗਸ ਤੇ ਅੱਤਿਆਚਾਰ ਹੁੰਦੇ ਨੇ, ਮ- ਮਾਰ ਕੁੱਟਮਾਰ ਕਰਦੇ ਨੇ, ਹੀਟ ਕਰਦੇ ਨੇ। ਕਿਤੇ ਇਦਾਂ ਹੋਇਆ ਕਿ ਉਹਨਾਂ ਡੌਗ ਕਰਕੇ ਤੁਹਾਡੇ ਤੇ ਲੜਾਈ ਹੋ ਗਈ ਹੋਵੇ, ਤੁਹਾਡੇ ਤੇ ਪਰਚਾ ਹੋ ਗਿਆ ਹੋਵੇ?
ਕਾਫੀ।
ਕਾਫੀ ਵਾਰ ਹੋ ਗਿਆ ਜੀ ਇਹਦਾ ਮਤਲਬ, ਪਰ ਦੋ ਤਿੰਨ ਵਾਰ ਕੰਪਲੇਂਟਾਂ ਵੀ ਹੋ ਗਈਆਂ, ਕੁੱਟੇ ਇਹ ਚਪੇੜਾਂ ਦੋ ਕੁ ਛੱਡੀਆਂ ਸੀ ਕਿਤੇ ਅਸੀਂ, ਮਤਲਬ ਕੋਈ ਬੰਦਾ ਸੀਗਾ ਇੱਥੇ ਚੌਂਕ 'ਚ।